ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੀ ਧੋਬੀਆਣਾ ਬਸਤੀ ਦੇ ਵਿੱਚ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਨੇ। ਦਰਅਸਲ ਇੱਥੇ ਲੋਕਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਤਾਂ ਇੱਥੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਸੀਵਰੇਜ ਦੀ ਸਮੱਸਿਆ ਦੇ ਨਾਲ ਜੂਝ ਰਹੇ ਨੇ ਤੇ ਇਸ ਬਾਬਤ ਸਰਕਾਰ ਦੇ ਵੱਲੋਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ। ਗਲੀਆਂ ਦੇ ਵਿੱਚ ਪਾਣੀ ਖੜਾ ਰਹਿੰਦਾ, ਜਿਸ ਕਾਰਨ ਕਿ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਹੋਇਆ। ਲੋਕਾਂ ਦਾ ਕਹਿਣਾ ਹੈ ਕਿ ਕਈ ਵਾਰ ਜਿੱਥੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਮਾਮਲਾ ਲੈ ਕੇ ਆਂਦਾ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਦੇ ਚਲਦਿਆਂ ਲੋਕ ਕਾਫੀ ਪਰੇਸ਼ਾਨ ਨੇ, ਖੱਜਲ ਖੁਆਰ ਹੋ ਰਹੇ ਨੇ। ਜਿੱਥੇ ਆਏ ਦਿਨ ਸੜਕਾਂ ਤੇ ਖੜੇ ਗੰਦੇ ਪਾਣੀ ਦੇ ਕਾਰਨ ਹਾਦਸੇ ਵਾਪਰ ਰਹੇ ਨੇ, ਉੱਥੇ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਹੋਇਆ। ਤਾਂ ਇਸੇ ਦਰਮਿਆਨ ਲੋਕਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਵੀ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ ਤੇ ਸੀਵਰੇਜ ਦੀ ਸਮੱਸਿਆ ਹੱਲ ਕਰਵਾਉਣ ਦੀ ਇੱਥੇ ਮੰਗ ਕੀਤੀ ਗਈ ਹੈ।
ਕੀ ਨਾਮ ਹੈ ਜੀ ਤੇ ਕਿਹੜਾ ਮਹੱਲਾ?
ਮੇਰਾ ਨਾਮ ਰੇਨੂ ਬਾਲਾ ਹੈ ਤੇ ਮੈਂ ਧੋਬੀਆਣਾ ਬਸਤੀ ਸੱਤ ਨੰਬਰ ਗਲੀ ਦੇ ਵਿੱਚ ਰਹਿਣ ਵਾਲੀ ਹਾਂ।
ਕੀ ਮਾਰਾ ਮਾਮਲਾ ਜਿਹੜਾ ਅੱਜ ਤੁਸੀਂ ਰੋਸ ਪ੍ਰਦਰਸ਼ਨ?
ਮਾਮਲਾ ਦੇਖੋ ਇਹੀ ਹੈ ਜੀ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਇੰਨੇ ਮਿੱਠੇ ਬਣ ਜਾਂਦੇ ਐ, ਚਾਹੇ ਕੋਈ ਵੀ ਸਰਕਾਰ ਹੈ, ਠੀਕ ਹੈ। ਜਗਰੂਪ ਗਿੱਲ ਨੇ ਜਦੋਂ ਵੋਟਾਂ ਲੈਣੀਆਂ ਸੀ ਉਸ ਟਾਈਮ ਵੀ ਸਾਡੇ ਗਲੀ ਦੇ ਹਾਲਾਤ ਐਦਾਂ ਦੇ ਹੀ ਸੀਗੇ ਤੇ ਉਹ ਸਾਨੂੰ ਕਹਿ ਕੇ ਗਏ ਸੀਗੇ ਐਦਾਂ ਦੁਬਾਰਾ ਨਹੀਂ ਹੋਣਾ ਹੈਗਾ, ਠੀਕ ਹੈ। ਸਰਕਾਰਾਂ ਆਪ ਕਾਮਯਾਬ ਹੋ ਜਾਂਦੀਆਂ, ਸਾਨੂੰ ਕਹਿੰਦੇ ਸਾਨੂੰ ਕਾਮਯਾਬ ਕਰੋ, ਅਸੀਂ ਤੁਹਾਨੂੰ ਕਾਮਯਾਬ ਕਰਾਂਗੇ, ਉਦੋਂ ਬਾਅਦ ਸਾਡੇ ਵਾਸਤੇ ਦਰਵਾਜ਼ੇ ਬੰਦ ਹੋ ਜਾਂਦੇ ਐ। ਤ੍ਰਿਵੇਣੀ ਨੂੰ ਅਸੀਂ ਜੇ ਆਹ ਅਸੀਂ ਹਾਲ ਦੱਸਿਆ ਸੀਵਰੇਜ ਦਾ, ਤ੍ਰਿਵੇਣੀ ਕਹਿੰਦਾ ਸਾਡੇ ਅੰਡਰ ਦੇ ਵਿੱਚ ਨਹੀਂ ਹੈਗਾ, ਨਗਰ ਨਿਗਮ ਕਹਿੰਦੇ ਸਾਡੇ ਅੰਡਰ ਦੇ ਵਿੱਚ ਨਹੀਂ ਹੈਗਾ। ਤੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਇਹ ਮਹੱਲਾ, ਇਹ ਧੋਬੀਆਣਾ ਬਸਤੀ ਉਹਨਾਂ ਦੇ ਅੰਡਰ ਦੇ ਵਿੱਚ ਕਿਵੇਂ ਆ ਜਾਂਦੀ? ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਸਰਕਾਰ ਤੋਂ, ਠੀਕ ਹੈ।
ਇਹ ਜਿਹੜਾ ਪਾਣੀ ਕਦੋਂ ਕਦਾ ਭਰਿਆ ਹੋਇਆ ਹੈ?
ਇਹ ਪਾਣੀ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਦੇ ਵਿਚਕਾਰ ਹੋ ਗਿਆ, ਸਾਨੂੰ ਡੇਲੀ ਲਾਰਾ ਲੱਗਦਾ, ਅੱਜ ਮਸ਼ੀਨ ਉੱਥੇ ਖੜੀ ਹੈ, ਅੱਜ ਮਸ਼ੀਨ ਇੱਥੇ ਖੜੀ ਹੈ, ਇੱਧਰ ਵੀ ਆਊਗੀ, ਬਟ ਮਸ਼ੀਨ ਕਿਤੇ ਵੀ ਨਹੀਂ ਆਉਂਦੀ ਹੈਗੀ। ਸਿਰਫ ਇੱਕ ਆਪਣੀ ਖਾਨਾ ਪੂਰਤੀ ਕਰਨ ਵਾਸਤੇ ਉਹ ਇੱਕ ਛੋਟੀ ਮਸ਼ੀਨ ਭੇਜ ਦਿੰਦੇ ਕਿ ਤਾਂ ਕਿ ਜਨਤਾ ਟਿਕੀ ਰਹੇ ਵੀ ਹਾਂ ਇਹ ਕੰਮ ਕਰ ਰਹੇ ਹੈ। ਅਲਬੱਤਾ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਨਹੀਂ ਹੋ ਰਿਹਾ ਹੈਗਾ, ਸਾਰੀ ਝੂਠਿਆਂ ਦੀ ਸਰਕਾਰ ਹੈ। ਅਸੀਂ ਤਾਂ ਹੁਣ ਐਤਕੀ ਸੋਚ ਲਿਆ ਇਸ ਵਾਰੀ ਵੋਟਾਂ ਤੇ ਜਿਹੜਾ ਸਾਡੇ ਮੁਹੱਲੇ ਦੇ ਵਿੱਚ ਵੋਟਾਂ ਮੰਗਣ ਆਇਆ, ਅਸੀਂ ਕਾਲੀਆਂ ਝੰਡੀਆਂ ਲਾਵਾਂਗੇ ਤੇ ਡੰਡੇ ਹੋਣਗੇ ਸਭ ਦੇ ਹੱਥਾਂ ਦੇ ਵਿੱਚ, ਮੁੜ ਕੇ ਸਾਡੇ ਤੇ ਚਾਹੇ ਜਿਹੜਾ ਮਰਜ਼ੀ ਪਰਚਾ ਹੋਵੇ, ਸਾਨੂੰ ਕੋਈ ਟੈਨਸ਼ਨ ਨਹੀਂ। ਅਸੀਂ ਹੁਣ ਐਤਕੀ ਆਪਦੇ ਹੱਕ ਦੀ ਲੜਾਈ ਲੜਾਂਗੇ, ਜਿਹੜਾ ਸਾਡਾ ਹੱਕ ਹੈ। ਸਾਨੂੰ ਕੁਝ ਵੀ ਨਹੀਂ ਮਿਲਦਾ, ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਫੈਸਿਲਿਟੀ ਸਾਨੂੰ ਨਹੀਂ ਮਿਲਦੀ ਹੈਗੀ। ਅਸੀਂ ਬਹੁਤ ਸਾਡੀ ਦਰਖਾਸਤ ਇਹੀ ਸਾਰਾ ਕੁਝ ਆਂਦਾ, ਆਹ ਦੇਖੋ ਸਾਰਾ ਕੁਝ ਹੈਗਾ, ਬਿੱਲ ਵੀ ਹੈਗੇ ਹੈ, ਕਚਰੇ ਦੀ, ਪ੍ਰਾਪਰਟੀ ਟੈਕਸ ਸਾਰਾ ਕੁਝ ਸਾਡੇ ਕੋਲੇ ਹੈਗਾ।
ਪਾਣੀ ਦੇ ਪਾਣੀ ਦੇ ਬਿੱਲ ਵਗੈਰਾ ਆਉਂਦੇ ਆ?
ਜੇ ਇਹ ਬਿੱਲ ਭਰਾ ਰਹੇ ਹੈ ਤੇ ਫਿਰ ਸਾਨੂੰ ਦੱਸਿਆ ਜਾਵੇ ਵੀ ਇਸ ਕਿਸ ਪਾਸਿਓਂ ਨਕਸ਼ੇ ਦੇ ਵਿੱਚ ਨਹੀਂ ਆ ਰਿਹਾ ਹੈਗਾ ਸਾਡਾ ਧੋਬੀਆਣਾ, ਕਿਹੜੀ ਕਿਹੜੀ ਗਲਤੀ ਹੈਗੀ, ਕਿੱਥੋਂ ਕਮੀ ਹੈਗੀ ਹੈ। ਟੈਕਸ ਵੀ ਭਰਾਇਆ ਜਾ ਰਿਹਾ, ਸੀਵਰੇਜ ਦੇ ਬਿੱਲ ਵੀ, ਕੂੜੇ ਦੇ ਬਿੱਲ ਵੀ, ਠੀਕ ਹੈ, ਪ- ਪਾਣੀ ਦਾ ਬਿੱਲ ਵੀ। ਹੁਣ ਸਾ- ਅਸੀਂ ਐਂ ਪੁੱਛਣਾ ਚਾਹੁੰਦੇ ਵੀ ਇਹ ਫਿਰ ਜਿਹੜਾ ਪੈਸਾ ਜਾ ਰਿਹਾ ਕਿ ਜਿਹੜੇ ਭਰਾ ਰਹੇ ਆਪਦੀ ਜੇਬ ਦੇ ਵਿੱਚ ਪਾ ਰਹੇ ਹੈ, ਇਹ ਸਰਕਾਰ ਦੇ ਖਾਤੇ ਦੇ ਵਿੱਚ ਨਹੀਂ ਜਾ ਰਿਹਾ, ਉੱਥੇ ਸਾਡੇ ਨਾਮ ਨਹੀਂ ਚੜ੍ਹ ਰਹੇ ਹੈਗੇ ਵੀ ਇਹ ਧੋਬੀਆਣੇ ਬਸਤੀ ਦਾ ਬਿੱਲ ਹੈਗਾ।
ਪੈਸੇ ਲੈਂਦੇ ਨੇ ਪਰ ਕੰਮ ਨਹੀਂ ਕਰਦੇ।
ਕੰਮ ਸਾਡਾ ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ, ਜੇ ਕੰਮ ਹੋਇਆ ਹੁੰਦਾ ਤੇ ਸਾਨੂੰ ਅੱਜ ਇਕੱਠੇ ਹੋਣ ਦੀ ਜ਼ਰੂਰਤ ਹੀ ਨਹੀਂ ਸੀ।
ਕੀ
ਅਸੀਂ ਇੰਨੇ ਸਾਲ ਦੇ ਵਿੱਚ ਬਹੁਤ ਕਦੇ ਅਸੀਂ ਅਹ, ਤੁਸੀਂ ਖਬਰਾਂ ਦੇਖੀਆਂ ਹੋਣਗੀਆਂ ਵੀ ਸੱਤ ਨੰਬਰ ਗਲੀ ਧੋਬੀਆਣਾ, ਵ- ਤਕਰੀਬਨ ਧੋਬੀਆਣਾ ਦੇ ਵਿੱਚੋਂ ਕਦੇ ਕਿਸੇ ਨੇ ਇਕੱਠ ਨਹੀਂ ਕੀਤਾ। ਐਤਕੀ ਅਸੀਂ ਇੰਨੇ ਮਜਬੂਰ ਹੋ ਗਏ, ਅਸੀਂ ਮਜਬੂਰ ਹੋ ਕੇ ਇਕੱਠ ਕੀਤਾ। ਹੈਲਥ ਕੇਅਰ ਵਾਲੇ ਆਂਦੇ ਐ, ਕਿਤੇ ਅਹ, ਟਾਇਰਾਂ ਦੇ ਵਿੱਚ ਪਾਣੀ ਤਾਂ ਨਹੀਂ ਖੜਾ, ਕੂਲਰਾਂ ਦੇ ਵਿੱਚ ਪਾਣੀ ਤਾਂ ਨਹੀਂ ਖੜਾ। ਤੇ ਹੁਣ ਇਹ ਪਾਣੀ ਖੜਾ ਤੇ ਦੇਖੋ ਲੱਖਾਂ ਹਜ਼ਾਰਾਂ ਮੱਛਰ ਹੁੰਦਾ ਹੈ, ਠੀਕ ਹੈ। ਵੋਟਾਂ ਲੈ ਕੇ ਆਪ ਕਾਮਯਾਬ ਹੋ ਗਏ ਤੇ ਪਾਣੀ ਖੜਾ ਇਹ ਮੱਛਰਾਂ ਨਾਲ ਬਿਮਾਰ ਕਰਕੇ ਤੇ ਡਾਕਟਰਾਂ ਨੂੰ ਕਾਮਯਾਬ ਕਰੀ ਜਾਂਦੇ ਐ।
ਹੈਲਥ ਵਿਭਾਗ ਜਦੋਂ ਆਉਂਦਾ, ਉਹ ਘਰਾਂ 'ਚ ਜਿਹਦੇ ਕੋਈ ਮੱਛਰ ਹੁੰਦਾ, ਉਹਦਾ ਚਲਾਨ ਵੀ ਕੱਟਿਆ ਜਾਂਦਾ।
ਚਲਾਨ ਤੇ ਐ- ਇਸ ਪਾਣੀ ਦਾ ਹੁਣ ਦੇਖੋ ਕੌਣ ਚਲਾਨ ਕੱਟੂਗਾ? ਇਹ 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 ਕਿਹਨੂੰ ਕੱਟੀਏ ਅਸੀਂ ਚਲਾਨ? ਨਗਰ ਨਿਗਮ ਦੇ ਪ੍ਰਤੀ ਕਟਾਈਏ ਜਾਂ ਸਰਕਾਰ ਦੇ ਪ੍ਰਤੀ ਕਟਾਈਏ ਜਾਂ ਜਿਹੜੇ ਉੱਤੇ ਠੇਕੇਦਾਰ ਬੈਠੇ ਉਹਨਾਂ ਦੇ ਪ੍ਰਤੀ ਕਟਾਈਏ? ਸਾਡੀ ਤਾਂ ਸਰਕਾਰ ਤੋਂ ਇਹੀ ਮੰਗ ਹੈ ਕਿ ਵੀ ਸਾਨੂੰ ਕੁਛ ਨਹੀਂ ਚਾਹੀਦਾ, ਨਾ ਅਸੀਂ ਐਂ ਕਹਿੰਦੇ ਵੀ ਸਾਡੇ ਘਰ ਬਣਾਓ, ਸਾਨੂੰ ਤਾਂ ਵੀ ਸਾਡੇ ਗਲੀ ਕੂਚੇ ਸਾਫ਼ ਸੁਥਰੇ ਹੋਣ, ਸਾਡੇ ਬੱਚੇ ਸਿਹਤਮੰਦ ਰਹਿਣ। ਸਕੂਲ ਲੈ ਕੇ ਜਾਣਾ ਬੱਚਿਆਂ ਨੂੰ, ਆਉਣਾ ਜਾਣਾ ਇੰਨੀ ਦਿੱਕਤ, ਅਸੀਂ ਇੱਕ ਟਾਈਮ ਦੀ ਰੋਟੀ ਵੀ ਨਹੀਂ ਅਸੀਂ ਖਾ ਪਾ ਰਹੇ ਹੈਗੇ। ਅੰਦਰ ਬੈਠੇ ਨਾ ਇੰਨੀ ਗੰਦੀ ਸਮੈਲ ਆਉਂਦੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਠੀਕ ਹੈ।
ਕੀ ਕੀ ਨਾਮ ਆ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਇਹਦਾ?
ਅਹ ਮੇਰਾ ਨਾਮ ਸੁਖਮੰਦਰ ਖੰਡ ਹੈ ਜੀ, ਮੈਂ ਵਾਰਡ ਦਾ ਇੰਚਾਰਜ ਹੈਗਾ।
ਹਾਂ, ਕਿਹੜਾ ਵਾਰਡ ਹੈ, ਕਿਹੜਾ?
ਇਹ ਵਾਰਡ ਨੰਬਰ ਤੇਰਾਂ ਜੀ, ਧੋਬੀਆਣਾ ਬਸਤੀ, ਗਲੀ ਨੰਬਰ ਸੱਤ।
ਕੀ ਮਾਮਲਾ ਜਿਹੜਾ ਅੱਜ ਰੋਸ ਪ੍ਰਦਰਸ਼ਨ ਦਾ?
ਮਾਮਲਾ ਵੈਸੇ ਇਹੀ ਹੈ ਜੀ ਕਿ ਸ- ਸਾਡਾ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਹੋ ਗਏ ਸਾਡੇ ਇਸ ਇਸ ਮਗਰ ਰੋਡ ਨੂੰ ਜਾਮ ਹੋਏ ਨੂੰ। ਅਸੀਂ ਨਗਰ ਨਿਗਮ ਕੋਲੇ ਵੀ ਗਏ ਹਾਂ, ਅਸੀਂ ਪਵਨ ਜੀ ਨੂੰ ਵੀ ਕਿਹਾ ਗਾ, ਅਸੀਂ ਗੁਰਪ੍ਰੀਤ ਜੀ ਨੂੰ ਵੀ ਕਿਹਾ ਗਾ ਔਰ ਅਸੀਂ ਇੱਥੋਂ ਤੱਕ ਅਸੀਂ ਮੇਅਰ ਸਾਹਿਬ ਨੂੰ ਵੀ ਬਕਾਇਦਾ ਇਹ ਗੱਲ ਦੀ ਮਤਲਬ ਕੰਪਲੇਨ ਕੀਤੀ ਕਿ ਸਾਡਾ ਇਹ ਧੋਬੀਆਣਾ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਗਾ, ਸਾਡੀ ਸੜਕਾਂ ਦਾ ਬੁਰਾ ਹਾਲ ਹੋਇਆ ਪਿਆ ਗਾ, ਬੱਚਿਆਂ ਦਾ ਸਕੂਲ ਜਾਣ ਤੱਕ ਬੁਰਾ ਹਾਲ ਹੋਇਆ ਪਿਆ। ਜਦੋਂ ਜਵਾਕਾਂ ਨੂੰ ਸਕੂਲ 'ਚ ਅਸੀਂ ਭੇਜ ਦਿਆਂਗੇ ਤਾਂ ਉਹਨਾਂ ਦਾ ਐਲ ਵਰਦੀਆਂ ਖਰਾਬ ਹੋ ਜਾਂਦੀਆਂ ਤੇ ਮੇਨ ਰੋਡ ਜਿਹੜਾ ਧੋਬੀਆਣਾ ਉਹ ਵੀ ਸਾਰਾ ਬਲੌਕ ਹੋਇਆ ਪਿਆ ਗਾ। ਤੇ ਅਸੀਂ ਉਹਨਾਂ ਨੂੰ ਬਕਾਇਦਾ ਇਹ ਗੱਲ ਕਹੀ ਹੈ ਕਿ ਸਾਡਾ ਇਹ ਖੁਲਵਾ ਦਿਓ। ਉਹ ਕਹਿੰਦੇ ਕੋਈ ਗੱਲ ਨੀ, ਮਸ਼ੀਨਾਂ ਭੇਜਦੇ ਆ, ਭੇਜਦੇ ਹੋਏ ਨਹੀਂ।
ਇਹ ਕੀ ਚੀਜ਼ ਪਾਣੀ ਹੈ ਕਾਹਦਾ?
ਇਹ ਸੀਵਰ ਦਾ ਪਾਣੀ ਆ ਜੀ।
ਕੀ ਕਹੇ ਕਿ ਸਰਕਾਰ ਨੇ ਬੜੇ ਵਾਅਦੇ ਦਾਅਵਿਆਂ ਨਾਲ ਆਈ ਸੀ, ਉਹਨਾਂ ਨੇ ਕਿਹਾ ਸੀ ਵੀ ਕਿਸੇ ਨੂੰ ਰੋਸ ਪ੍ਰਦਰਸ਼ਨ ਨਹੀਂ ਕਰਨਾ ਪਊਗਾ, ਧਰਨਾ ਨਹੀਂ ਲਾਉਣਾ।
ਅਹ ਮੇਰੇ ਹਿਸਾਬ ਦੇ ਨਾਲ ਕੋਈ ਕੋਈ ਸਰਕਾਰ ਸਾਡੇ ਕੋਲ ਸੁਣ ਨਹੀਂ ਰਹੀ ਕਿ ਆਮ ਆਦਮੀ ਪਾਰਟੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿਸ ਤਰ੍ਹਾਂ ਦੀਆਂ ਮਤਲਬ ਵਾਅਦੇ ਕੀਤੇ ਸੀ ਤੇ ਕਿੱਥੇ ਆਪਣੇ ਵਾਅਦੇ ਦੇ ਪੂਰੇ ਉਤਰੇ ਨਹੀਂ ਹੈਗੇ ਉਹ। ਅੱਜ ਤੱਕ ਕੋਈ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ। ਮਹੱਲੇ ਦੇ ਵਿੱਚ ਜਗਰੂਪ ਗਿੱਲ ਜੀ ਇੱਕ ਵਾਰ ਵੀ ਇੱਥੇ ਪਹੁੰਚੇ ਨਹੀਂ ਹੈਗੇ। ਵੋਟਾਂ ਲੈਣ ਵੇਲੇ ਤੋਂ ਗਲੀਆਂ ਦੇ ਵਿੱਚ ਤੁਰੇ ਫਿਰਦੇ ਸੀਗੇ। ਅੱਜ ਦੀ ਘੜੀ ਮੈਂ ਦੇਖਿਆ, ਤੁਸੀਂ ਜਿੰਨੇ ਮਰਜ਼ੀ ਲੋਕ ਇੱਥੇ ਖੜੇ ਹੈਗੇ, ਕਿ ਇੱਕ ਬੰਦੇ ਨੇ ਵੀ ਜਗਰੂਪ ਗਿੱਲ ਜੀ ਨੂੰ ਦੇਖਿਆ ਹੋਵੇ।